ਮੀਟਿੰਗ ਹੋਈ ਹੈ ਤੁਹਾਡੀ।
ਥੱਲੇ ਰੱਖ ਲਓ ਥੋੜਾ ਥੱਲੇ, ਮੂੰਹ ਜਰਾ ਮੂੰਹ ਫਿਰ ਜੇ ਬੜਾ ਥੱਲੇ ਰੱਖਿਆ।
ਜੀ।
ਕੀ ਕਹਿਣਾ ਚਾਹੁੰਦੇ ਜੀ?
16 ਜੂਨ ਤੋਂ ਟੋਲ ਪਲਾਜ਼ਾ ਫ੍ਰੀ ਆ। 30 ਜੂਨ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਆਪਾਂ ਉਹਨੂੰ ਪੱਕੇ ਤੌਰ ਤੇ ਬੰਦ ਕਰਤਾ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਾਡੀ ਇੱਕ ਮੀਟਿੰਗ ਸੱਦੀ ਸੀ ਔਰ ਉਸ ਮੀਟਿੰਗ ਦੇ ਵਿੱਚ ਵੀ ਸਾਡੀਆਂ ਵਿਚਾਰਾਂ ਹੋਈਆਂ ਨੇ, ਜੋ ਉੱਥੋਂ ਦੀਆਂ ਕਮੀਆਂ ਸੀ ਅਸੀਂ ਉਹ ਉਹਨਾਂ ਨੂੰ ਦੱਸੀਆਂ ਤੇ ਉਹਨਾਂ ਨੇ ਇਹ ਗੱਲ ਉਸੇ ਟਾਈਮ ਡੀਸੀ ਸਾਹਿਬ ਨੇ ਉਹਦੇ ਲੈਟਰ ਬਣਾ ਕੇ ਅੱਗੇ ਭੇਜਤੇ ਸੀ। ਪਰ ਮੈਨੂੰ ਇੰਜ ਲੱਗਿਆ ਵੀ ਅੱਜ ਵੀ ਉਹਦਾ ਕੋਈ ਜਵਾਬ ਆ ਜਿਹੜਾ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਉਹਨਾਂ ਨੇ ਐਨਐਚਏ ਨੇ ਨਹੀਂ ਦਿੱਤਾ ਵੀ ਜਿਹੜੇ ਤੁਸੀਂ ਭੇਜ ਰਹੇ ਜੋ ਇਹਦਾ ਕੀ ਜਵਾਬ ਆ। ਅੱਜ ਵੀ ਉਹ ਕਹਿ ਰਹੇ ਸੀ ਅੰਦਰ ਉਹਨਾਂ ਨੂੰ ਵੀ ਮੈਨੂੰ ਮੇਰੇ ਜਵਾਬ ਤੇ ਦਿਓ, ਮੈਂ ਭੇਜ ਰਹੀ ਹਾਂ ਜਿਹੜੇ ਲਿਖ ਕੇ। ਇਸ ਕਰਕੇ ਐਨਐਚਏ ਕਿਸੇ ਗੱਲ ਤੇ ਸੀਰੀਅਸ ਨਹੀਂ ਹੈਗਾ। ਉਹ ਇਸ ਗੱਲ ਤੇ ਟਿਕਿਆ ਹੋਇਆ ਵੀ ਟੋਲ ਪਲਾਜ਼ਾ ਬੰਦ ਆ ਤੇ ਬੰਦ ਆ, ਅਸੀਂ ਤੇ ਸਟੇਟ ਸਰਕਾਰ ਤੋਂ ਪੈਸੇ ਲੈ ਹੀ ਲੈਣੇ ਆ। 100% ਉਹਦੇ ਮਨ 'ਚ ਇਹੀ ਗੱਲ ਆ। ਅੱਜ ਤਿੰਨਾਂ ਟੋਲ ਪਲਾਜ਼ਿਆਂ ਤੋਂ ਜਿਹੜਾ 291 ਕਿਲੋਮੀਟਰ ਦਾ ਅਵਾਰਡ ਆ, ਉਹਦੇ ਜਿਹੜੇ ਤਿੰਨ ਟੋਲ ਪਲਾਜ਼ੇ ਨੇ, ਕਰਨਾਲ ਵਾਲਾ, ਸ਼ੰਭੂ ਵਾਲਾ ਤੇ ਲਾਡੋਵਾਲ ਵਾਲਾ, ਲਗਭਗ ਇਹਨਾਂ ਦੇ ਉੱਤੋਂ ਸਾਲ ਦਾ 900 ਕਰੋੜ ਦੇ ਲਗਭਗ ਜਾ ਰਿਹਾ ਇੱਥੋਂ ਤਿੰਨਾਂ ਟੋਲ ਪਲਾਜ਼ਿਆਂ ਤੋਂ। ਤੇ ਗਡਕਰੀ ਸਾਹਿਬ ਇਹ ਹੁੱਬ ਹੁੱਬ ਕੇ ਬਿਆਨ ਦਿੰਦੇ ਆ ਕਿ ਮੈਂ ਇਮਾਨਦਾਰ, ਮੈਂ ਜਨਤਾ ਦੀ ਖਾਤਰ ਇੰਨਾ ਰੋਡਾਂ ਤੇ ਪੈਸਾ ਖਰਚ ਕਰਤਾ। ਇਹ ਪੈਸਾ ਤੇ ਫਿਰ ਸਾਡਾ ਹੀ ਆ ਨਾ, ਜਨਤਾ ਦਾ ਹੀ ਚੱਕ ਕੇ ਉਹ ਸਰਕਾਰ ਕੰਨੀਓ ਕੀ ਲਾ ਰਹੇ ਆ, ਸਰਕਾਰ ਕੀ ਲਾ ਰਹੀ ਆਪਣਾ, ਉਹ ਜਵਾਬ ਦੇਣ ਗਡਕਰੀ ਸਾਹਿਬ।
ਅੱਜ ਮੀਟਿੰਗ ਦੇ ਵਿੱਚ ਕੀ ਹੋਇਆ ਤੁਹਾਡਾ?
ਅੱਜ ਇਹੀ ਗੱਲਾਂ ਹੋਈਆਂ ਜੀ ਅੱਜ।
ਨਹੀਂ, ਕੋਈ ਬੇਸਿੱਟਾ ਰਹੀ ਮੀਟਿੰਗ ਵਿੱਚ?
ਨਹੀਂ, ਬੇਸਿੱਟਾ ਮੀਟਿੰਗ ਤੇ ਕੋਈ ਸਿੱਟਾ ਨਿਕਲ ਨਹੀਂ ਰਿਹਾ, ਕਿਉਂਕਿ ਸਿੱਟਾ ਤੇ ਤਾਂ ਨਿਕਲੂ ਜੇ ਉਹ ਕਹਿਣਗੇ ਵੀ ਆਹ ਲਓ ਜੀ ਅਸੀਂ ਇੰਨੇ ਰੇਟ ਘੱਟ ਕਰਦੇ ਹਾਂ, ਅਸੀਂ ਕਹਾਂਗੇ ਇੰਨੇ ਇੰਨੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ, ਅਸੀਂ ਇੰਨੇ ਘੱਟ ਕਰਾਉਣੇ ਆ। ਅਜੇ ਉਸ ਵਿਸ਼ੇ ਤੇ ਤੇ ਗੱਲ ਹੀ ਨਹੀਂ ਚੱਲੀ।
ਜਿਹੜਾ ਤੁਸੀਂ ਕਹਿੰਦੇ ਸੀ ਵੀ ਪ੍ਰਸ਼ਾਸਨ ਕਿਤੇ ਨਾ ਕਿਤੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਸੀਗਾ ਵੀ ਇਹ ਦੁਬਾਰਾ ਧੱਕੇ ਨਾਲ ਖੁਲਵਾ ਸਕਦਾ ਹੈਗਾ ਜਾਂ ਤੁਹਾਡੇ ਨਾਲ ਧੱਕਾ, ਇਹਦੇ ਬਾਰੇ ਕੀ?
ਉਹ ਦਰਅਸਲ 'ਚ ਪਿਛਲੀ ਮੀਟਿੰਗ 'ਚ ਕਹਿ ਰਹੇ ਸੀ ਸੀਪੀ ਸਾਹਿਬ ਵੀ ਜੇ ਹਾਈ ਕੋਰਟ ਦੇ ਹੁਕਮ ਆ ਗਏ ਖੋਲ੍ਹਣ ਦੇ ਤਾਂ ਸਾਨੂੰ ਫਿਰ ਇਹ ਖੋਲ੍ਹਣਾ ਪਊਗਾ ਜੀ, ਫਿਰ ਤਾਂ ਆਪਾਂ ਆਹਮੋ ਸਾਹਮਣੇ ਹੋ ਜਾਵਾਂਗੇ। ਇਹ ਗੱਲਾਂ ਹੋਈਆਂ ਨੇ ਤੇ ਪਰ ਇਸ ਵਾਰੀ ਨਹੀਂ ਕੋਈ ਇਹੋ ਜਿਹੀ ਗੱਲ ਹੋਈ ਤੇ ਬੈਠੇ ਆ। ਚਲੋ 23 ਤਰੀਕ ਆ, ਹੁਣ 23 ਤਰੀਕ ਨੂੰ ਅਸੀਂ ਦੇਖਾਂਗੇ ਹਾਈ ਕੋਰਟ ਕੀ।
ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਸੀ ਉੱਥੇ?
ਕੀਤਾ ਜੀ ਬਿਲਕੁਲ, ਅਸੀਂ ਸਾਡੇ ਵਕੀਲ ਸਾਹਿਬ ਪੇਸ਼ ਹੋਣਗੇ ਹਾਈ ਕੋਰਟ ਦੇ ਵਿੱਚ, ਅਸੀਂ ਆਪ ਵੀ ਜਾਵਾਂਗੇ ਹਾਈ ਕੋਰਟ ਦੇ ਵਿੱਚ। 23 ਤਰੀਕ ਆ, 23 ਤਰੀਕ ਲਈ ਅਸੀਂ ਜਵਾਬ ਦਾਅਵਾ ਜਿਹੜਾ ਜੇ ਉਦੋਂ ਹੀ ਜਵਾਬ ਦੇਣਾ ਹੋਵੇ ਜਾਂ ਉਦੋਂ ਟਾਈਮ ਮਿਲਦਾ ਕੀ ਹੁੰਦਾ, ਉਹ ਹਾਈ ਕੋਰਟ ਦੇ ਵਿੱਚ ਪਤਾ।
ਤੇ ਜਿਹੜਾ ਅੱਜ ਮੀਟਿੰਗ, ਡਿਪਟੀ ਕਮਿਸ਼ਨਰ ਨੇ ਸਾਫ਼ ਕਿਹਾ ਵੀ ਉਹਨਾਂ ਦੇ ਚਿੱਠੀਆਂ ਦੇ ਵੀ ਜਵਾਬ ਨਹੀਂ ਆ ਰਹੇ ਹੁਣ ਤੱਕ।
ਬਿਲਕੁਲ ਜੀ, ਇਸ ਡਿਪਟੀ ਕਮਿਸ਼ਨਰ ਸਾਹਿਬ ਨੇ ਬਿਲਕੁਲ ਸਾਫ਼ ਉਹਨਾਂ ਨੂੰ ਕਿਹਾ ਵੀ ਮੇਰੀਆਂ ਚਿੱਠੀਆਂ ਦੇ ਜਵਾਬ ਵੀ ਮੈਨੂੰ ਦੇ ਦਿਓ, ਮੇਰੀਆਂ ਚਿੱਠੀਆਂ ਮੈਂ ਲਿਖ ਲਿਖ ਭੇਜਦੀ ਹਾਂ, ਤੁਸੀਂ ਮੇਰੀ ਚਿੱਠੀਆਂ ਦਾ ਜਵਾਬ ਨਹੀਂ ਦੇ ਰਹੇ।
ਲੱਗਦਾ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈਗਾ ਲੁਧਿਆਣਾ ਦਾ ਜਾਂ ਪੰਜਾਬ ਸਰਕਾਰ ਤੁਹਾਡੇ ਨਾਲ?
ਹਾਂ, ਪੰਜਾਬ ਸਰਕਾਰ ਪੱਖ ਪਾਸੋਂ ਤੇ ਲੱਗਦੀ ਹੈ ਵੀ ਸਾਡੇ ਨਾਲ ਹੀ ਆ, ਵੀ ਕਿਤੇ ਨਾ ਕਿਤੇ ਪੰਜਾਬ ਦੀ ਜਨਤਾ ਨਾਲ ਧੱਕਾ ਹੋ ਰਿਹਾ ਹੈ ਤੇ ਪੰਜਾਬ ਸਰਕਾਰ ਜੇ ਜਨਤਾ ਪੱਖੀ ਹੋਊਗੀ ਤੇ ਸਾਡੇ ਨਾਲ ਹੀ ਰਹੂਗੀ ਵੀ ਹਾਂ, ਇਹ ਜਨਤਾ ਨਾਲ ਜਿਹੜਾ ਧੱਕਾ ਅੱਜ।
ਅਗਲਾ ਐਕਸ਼ਨ ਤੁਹਾਡਾ ਇਹੀ ਹੈ, ਟੋਲ ਪਲਾਜ਼ਾ ਬੰਦ ਰਹੇਗਾ ਉਨੀ ਦੇਰ ਤੱਕ?
ਬਿਲਕੁਲ ਜੀ, ਟੋਲ ਪਲਾਜ਼ਾ ਬੰਦ ਰਹੂ, ਟੋਲ ਪਲਾਜ਼ਾ ਤੇ ਨਹੀਂ ਚੱਲਣ ਦਿੰਦੇ ਅਸੀਂ, ਕਿਉਂਕਿ ਬੜੇ ਪਰੇਸ਼ਾਨੀ ਵਾਲੀ ਗੱਲ ਆ ਵੀ ਅਸੀਂ ਗੱਡੀ ਖਰੀਦਣ ਤੋਂ ਲੈ ਕੇ ਟੈਕਸ ਦਿੰਦੇ ਆ, ਦੋ ਸਟੇਟਾਂ ਨੂੰ ਤੇਲ ਪਾਉਣ ਲੱਗੇ ਟੈਕਸ ਦਿੰਦੇ ਆ, ਫਿਰ ਵੀ ਜੇ ਸੜਕਾਂ ਤੇ ਇੱਕ ਨਿੱਕੀ ਜਿਹੀ ਪੁਲੀ ਬਣਦੀ ਆ, ਉਹ ਪੁਲੀ ਦੇ ਪੈਸੇ ਜੋੜ ਕੇ ਵੀ ਟੋਲ ਦੇ ਵਿੱਚ ਲਾਉਂਦੇ ਨੇ। ਦੇਖੋ ਕਿੱਡੀ ਗੱਲ ਆ ਸਰਕਾਰ ਲਈ ਵੀ ਇੱਕ ਛੋਟੀ ਜਿਹੀ ਪੁਲੀ ਰਿਪੇਅਰ ਕਰਦੇ ਨਾ, ਉਹ ਰਿਪੇਅਰ ਦੇ ਪੈਸੇ ਦੁਬਾਰੇ ਟੋਲ ਦੇ ਵਿੱਚ ਜੋੜੇ ਜਾਂਦੇ ਆ, 5 ਰੁਪਏ ਟੋਲ ਵਧਾਇਆ ਜਾਂਦਾ।
ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ?
ਦੇਖੋ ਜੀ, ਅੱਜ ਸਾਡੇ ਵਿੱਚ ਟਰਾਂਸਪੋਰਟ ਯੂਨੀਅਨ ਦੇ ਵੀ ਨੁਮਾਇੰਦੇ ਆਏ ਸੀਗੇ, ਟੈਕਸੀ ਯੂਨੀਅਨ ਦੇ ਨੁਮਾਇੰਦੇ ਆਏ ਸੀ ਔਰ ਸਾਡੀਆਂ ਦੋਨੇ ਜਥੇਬੰਦੀਆਂ ਵੱਲੋਂ ਮੈਂ ਪ੍ਰਧਾਨ ਤੌਰ ਤੇ ਤੇ ਦਿਲਬਾਗ ਸਿੰਘ ਗਿੱਲ, ਸਾਡੀ ਇਹ ਦੂਸਰੀ ਮੀਟਿੰਗ ਪ੍ਰਸ਼ਾਸਨ ਨਾਲ ਹੋਈ ਆ ਔਰ ਅਸੀਂ ਆਪਣੀ ਸਾਰੀ ਗੱਲ ਰੱਖੀ ਆ, ਦੁਬਾਰਾ ਤੋਂ ਰੱਖੀ ਆ। ਪਹਿਲੀ ਮੀਟਿੰਗ 'ਚ ਵੀ ਰੱਖੀ ਸੀ, ਹੁਣ ਵੀ ਰੱਖੀ ਆ। ਔਰ ਮੈਂ ਉੱਥੇ ਐਸਐਚਓ ਲਾਡੋਵਾਲ ਨੂੰ ਵੀ ਸਵਾਲ ਕੀਤਾ, ਮੈਡਮ ਨੂੰ ਕਿਹਾ ਵੀ ਇਹਨੂੰ ਪੁੱਛੋ ਵੀ ਜਿਹੜੇ ਐਡੇ ਐਡੇ ਟੋਏ ਪਏ ਨੇ, ਵੀ ਉਹ ਕਿੰਨੇ ਲੋਕ ਉੱਥੇ ਆਪਣੇ ਡੈਥਸ ਹੋਈ ਆ, ਵੀ ਇਹ ਉਹਦਾ ਵੇਰਵਾ ਦੇਵੇ। ਤੇ ਉਹ ਮੰਨੇ ਨੇ ਵੀ ਹਾਂ, ਡੈਥਸ ਹੋਈਆਂ ਨੇ। ਸੋ ਆਪਣੇ ਇਹ ਲੋਕ ਇੰਨੇ ਇੰਨੇ ਪੈਸਾ ਭਰ ਰਹੇ ਆ ਤੇ ਉਹ ਪੈਚ ਵਰਕ ਵੀ ਨਹੀਂ ਇਹ ਕਰਕੇ ਦੇ ਰਹੇ। ਔਰ ਅਸੀਂ ਰੀਸੈਂਟਲੀ ਦੇਖਿਆ, ਉਹ ਨਾਲਾ ਸਾਰੇ ਬਲੌਕ ਨੇ, ਪਾਣੀ ਉੱਪਰ ਰੋਡ ਤੇ ਤੁਰਿਆ ਫਿਰ ਰਿਹਾ।
ਸਰ, ਮੀਟਿੰਗ ਕਹਿਣ ਦਾ ਮਤਲਬ ਬੇਸਿੱਟਾ ਰਹੀ?
ਮੀਟਿੰਗ ਬੇਸਿੱਟਾ ਨਹੀਂ ਰਹੀ। ਮੈਂ ਇਹ ਗੱਲ ਕਹਿਣਾ ਹੁੰਨਾ ਵੀ ਕੋਈ ਵੀ ਬੈਠਕ ਹੁੰਦੀ ਆ, ਉਹ ਕਦੇ ਬੇਸਿੱਟਾ ਨਹੀਂ ਰਹਿੰਦੀ, ਉਹਦੇ ਵਿੱਚ ਕੁਛ ਨਾ ਕੁਛ ਨਿਕਲ ਕੇ ਜ਼ਰੂਰ ਆਉਂਦਾ। ਜਿਵੇਂ ਕਿ ਅੱਜ ਮੈਡਮ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਅਧਿਕਾਰੀ ਆਇਆ ਸੀ NH1 ਤੋਂ, ਉਹ ਕਹਿੰਦੇ ਵੀ ਤੁਸੀਂ ਆਪਣਾ ਪੂਰਾ ਡਾਟਾ ਲੈ ਕੇ ਕਿਉਂ ਨਹੀਂ ਆਉਂਦੇ? ਉਹਨਾਂ ਕੋਲ ਅਧਿਕਾਰ ਹੀ ਹੈ ਨਹੀਂ। ਉਹ ਆ ਜਾਂਦੇ ਨੇ, ਫਾਰਮੈਲਿਟੀ ਤੌਰ ਤੇ ਬਹਿ ਜਾਂਦੇ ਨੇ ਔਰ ਜਦੋਂ ਉਹਨਾਂ ਨੂੰ ਕੋਈ ਗੱਲ ਪੁੱਛੀ ਜਾਂਦੀ ਹੈ ਤਾਂ ਉਹ ਫੋਨ ਕੱਢ ਲੈਂਦੇ ਵੀ ਅਸੀਂ ਉਹਨੂੰ ਪੁੱਛ ਕੇ ਦੱਸਾਂਗੇ।
ਅੱਜ ਆਏ ਸੀ ਐਨਐਚਏਆਈ?
ਅੱਜ ਆਏ ਸੀਗੇ ਜੀ। ਹੁਣ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਅਧਿਕਾਰੀ ਉਹ ਭੇਜੋ ਵੀ ਜਿਹੜੇ ਕੋਲੇ ਫੈਸਲਾ ਲੈਣ ਦਾ ਦਮ ਹੋਵੇ, ਵੀ ਇੱਥੇ ਬੈਠੇ ਤੇ ਉਹ ਫੈਸਲਾ ਲੈ ਲਵੇ। ਇਹ ਨਹੀਂ ਵੀ ਉਹ ਫੋਨ ਕੱਢ ਕੇ ਪੁੱਛੀ ਜਾਵੇ ਵੀ ਇਹ ਹੁਣ ਰੇਟ ਕਿੰਨੇ ਆ, ਉਹਨੂੰ ਰੇਟ ਤੱਕ ਨਹੀਂ ਸੀ ਪਤਾ ਵੀ ਕਿਹੜਾ ਕੀ ਰੇਟ ਲਿਸਟ ਆ ਤੇ ਕੀ ਆਪਣਾ ਹੈਗਾ ਵਾ।
ਡਾਕੂਮੈਂਟਸ ਦੀ ਗੱਲ ਆ ਰਹੀ ਸੀ, ਪੇਸ਼ ਕਰਨੇ ਚਾਹੀਦੇ ਨੇ, ਕਿ ਕਦੋਂ ਤੱਕ ਇਸ ਦੀ ਮਿਆਦ ਹੈਗੀ ਆ, ਉਹ ਵੀ ਕੁਝ?
ਡਾਕੂਮੈਂਟਸ ਤਾਂ ਦੇਖੋ ਜੀ, ਅਸੀਂ ਪਹਿਲੇ ਦਿਨੋਂ ਇਹਨਾਂ ਤੋਂ ਮੰਗ ਰਹੇ ਆ, ਉਹ ਤਾਂ ਇਹਨਾਂ ਕੋਲ ਹੈ ਹੀ ਨਹੀਂਗੇ, ਕਿਉਂਕਿ ਜੇ ਹੁੰਦੇ, ਜੇ ਸੱਚੇ ਹੁੰਦੇ, ਉਦਣ ਹੀ ਪੇਸ਼ ਕਰ। ਇਹ ਤਾਂ ਹੁਣ ਕੋਰਟ 'ਚ ਹੀ ਕਰਨਗੇ, ਕੋਰਟ ਮੰਗੂਗੀ, ਆਪੇ ਦੱਸਣਗੇ ਉੱਥੇ ਜਾ ਕੇ।
ਟੋਲ ਬੰਦ ਰਹੂ?
ਟੋਲ ਫ੍ਰੀ ਰਹੂਗਾ ਜੀ।